ਉਹ ਸਤਿਗੁਰੂ ਦੀ ਜਿਹੜੀ ਲੀਲਾ ਹੈ, ਉਹ ਸਭ ਤੋਂ ਬਜ਼ੁਰਗ ਵੀ ਹੈ ਔਰ ਸਭ ਤੋਂ ਜਵਾਨ ਵੀ ਹੈ। ਉਹ ਇੱਕ ਨਵਜ਼ਾਤ ਸ਼ਿਸ਼ੂ ਦੀ ਤਰ੍ਹਾਂ ਵੀ ਹੈ ਤੇ ਉਹ ਇੱਕ ਬਜ਼ੁਰਗ ਦੀ ਤਰ੍ਹਾਂ ਵੀ ਹੈ। ਇਹ ਉਸ ਦੀ ਖੇਡ ਹੈ। ਅਸੀਂ ਉਸ ਦੀ ਲੀਲਾ ਨੂੰ ਸਮਝ ਨਹੀਂ ਸਕਦੇ, ਸਿਰਫ ਉਸ ਦੀ ਲੀਲਾ ਨੂੰ ਅਸੀਂ ਨਮਸਕਾਰ ਕਰ ਸਕਦੇ ਹਾਂ, ਸਿਰ ਝੁਕਾ ਸਕਦੇ ਹਾਂ। ਉਸ ਨੂੰ ਇਹਨਾਂ ਅੱਖਾਂ ਦੇ ਦੁਆਰਾ ਇਨਸਾਨ ਦੇਖ ਨਹੀਂ ਸਕਦਾ, ਨਾ ਤੰਤਰੇ, ਨਾ ਮੰਤਰੇ, ਨਾ ਜੰਤਰੇ। ਕੋਈ ਤੰਤਰ ਦੁਆਰਾ, ਕੋਈ ਮੰਤਰ ਦੁਆਰਾ, ਕੋਈ ਜੰਤਰ ਦੁਆਰਾ ਸੋਚਦਾ ਹੈ ਕਿ ਮੈਂ ਰੱਬ ਨੂੰ ਪਾ ਲੈਣਾ, ਇਸ ਤਰ੍ਹਾਂ ਇਹ ਸੰਭਵ ਨਹੀਂ ਹੈ। ਗੁਰੂ ਸਾਹਿਬ ਨੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਇਹਨਾਂ ਅੱਖਾਂ ਨਾਲ ਤੇ ਤੁਸੀਂ ਨਹੀਂ ਦੇਖ ਸਕਦੇ। ਜੋ ਵੀ ਤੁਸੀਂ ਸੋਚਦੇ ਕਿ ਤੰਤਰ ਮੰਤਰ ਅਸੀਂ ਪੜ੍ਹੀਏ ਤੇ ਪ੍ਰਮਾਤਮਾ ਹਾਜ਼ਰ ਨਾਜ਼ਿਰ ਹੋ ਜਾਏਗਾ, ਇਸ ਤਰ੍ਹਾਂ ਨਹੀਂ ਹੈ। ਉਹ ਸਿਰਫ ਸੰਭਵ ਹੈ ਇੱਕ ਹੀ ਗੱਲ ਦੇ ਨਾਲ, ਇੱਕ ਹੀ ਵਿਧੀ ਦੇ ਨਾਲ, ਉਹ ਹੈ ਪ੍ਰੇਮ ਦੀ ਵਿਧੀ।